ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਅੱਜ ਆਪਾਂ ਲੈ ਕੇ ਆਏ ਜੀ ਵੀਡੀਓ, ਜਿਵੇਂ ਕਿ ਆਪਾਂ ਅੰਡੇ ਉਬਾਲਦੇ ਹੁੰਨੇ ਆ ਜੀ, ਤੇ ਅੰਡੇ ਜਦੋਂ ਆਪਾਂ ਉਬਾਲਦੇ ਆ ਤਾਂ ਉਬਾਲਦੇ ਸਮੇਂ ਜਾਂ ਤਾਂ ਇਹ ਕੱਚੇ ਰਹਿ ਜਾਂਦੇ ਜੀ, ਤੇ ਜਾਂ ਇਹ ਜਿਵੇਂ ਉਬਾਲਦੇ ਸਮੇਂ ਇਹ ਟੁੱਟ ਜਾਂਦੇ ਆ ਅੰਡੇ, ਉੱਪਰੋਂ ਫਟ ਜਾਂਦੇ ਆ, ਤਾਂ ਫਿਰ ਇਹ ਪਾਣੀ ਦੇ ਵਿੱਚ ਹੀ ਫੈਲ ਜਾਂਦੇ ਹੈਗੇ। ਤੇ ਅੱਜ ਆਪਾਂ ਤੁਹਾਨੂੰ ਅੰਡੇ ਉਬਾਲਣ ਦਾ ਸਹੀ ਤਰੀਕਾ ਦੱਸਾਂਗੇ ਜੀ। ਤੇ ਇਸ ਤਰੀਕੇ ਨਾਲ ਜੇਕਰ ਅੰਡੇ ਉਬਾਲੋਗੇ ਤਾਂ ਨਾ ਇਹ ਉਬਾਲਣ ਵੇਲੇ ਫਟਣਗੇ, ਟੁੱਟਣਗੇ, ਤੇ ਨਾ ਹੀ ਇਹ ਕੱਚੇ ਰਹਿਣਗੇ ਤੇ ਨਾ ਇਹ ਜ਼ਿਆਦਾ ਪੱਕਣਗੇ। ਤੇ ਆਪਾਂ ਬਿਲਕੁਲ ਤੁਹਾਨੂੰ ਸਹੀ ਤਰੀਕਾ ਦੱਸਦੇ ਹਾਂ ਜੀ ਕਿਵੇਂ ਅੰਡੇ ਉਬਾਲਣੇ ਆ। ਤੇ ਆਪਾਂ ਇੱਥੇ ਲੈ ਲਏ ਜੀ ਅੰਡੇ ਸਭ ਤੋਂ ਪਹਿਲਾਂ, ਤੇ ਜਿਵੇਂ ਕਿ ਇਹ ਗੰਦਗੀ ਲੱਗੀ ਹੋਈ ਹੈ ਇਹ, ਤੇ ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਧੋ ਲਾਂਗੇ ਜੀ ਚੰਗੀ ਤਰ੍ਹਾਂ, ਤੇ ਫੇਰ ਹੀ ਆਪਾਂ ਇਹਨਾਂ ਨੂੰ ਉਬਾਲਾਂਗੇ। ਇਸ ਤਰੀਕੇ ਨਾਲ ਆਪਾਂ ਇਹਨੂੰ ਹਲਕਾ ਹਲਕਾ ਮਸਲਦੇ ਹੋਏ ਤੇ ਸਾਫ਼ ਕਰ ਲਾਂਗੇ ਅੰਡਿਆਂ ਨੂੰ, ਕਿਉਂਕਿ ਧੋਣਾ ਇਹਨਾਂ ਨੂੰ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ, ਇਹਨਾਂ ਤੇ ਗੰਦਗੀ ਲੱਗੀ ਹੁੰਦੀ ਹੈਗੀ। ਤਾਂ ਆਪਾਂ ਇਹਨਾਂ ਨੂੰ ਸਿੱਧੇ ਇਸੇ ਤਰ੍ਹਾਂ ਹੀ ਨਹੀਂ ਉਬਾਲ ਸਕਦੇ, ਤੇ ਧੋਣਾ ਇਹਨਾਂ ਨੂੰ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ। ਤੇ ਹੁਣ ਦੇਖੋ ਅੰਡਾ ਬਿਲਕੁਲ ਸਾਫ਼ ਹੋ ਗਿਆ, ਤੇ ਇਸੇ ਤਰ੍ਹਾਂ ਹੀ ਆਪਾਂ ਸਾਰੇ ਅੰਡੇ ਧੋ ਲਾਂਗੇ ਹਲਕੇ ਹਲਕੇ ਹੱਥ ਨਾਲ। ਤੇ ਇੱਥੇ ਆਪਾਂ ਅੰਡਿਆਂ ਨੂੰ ਚੰਗੀ ਤਰ੍ਹਾਂ ਧੋ ਲਿਆ ਜੀ। ਤੇ ਇੱਕ ਅੰਡਾ ਥੋੜਾ ਜਿਹਾ ਆਪਾਂ ਨੂੰ ਲੱਗਦਾਗਾ ਜਿਵੇਂ ਪਹਿਲਾਂ ਹੀ ਇਹ ਤੇ ਥੋੜਾ ਜਿਹਾ ਫੁੱਟਿਆ ਹੋਇਆ ਲੱਗਦਾ ਇਹ ਹੈਗਾ ਸੀਗਾ ਇੱਕ ਅੰਡਾ ਇਹਨਾਂ 'ਚ। ਆ ਵੇਖੋ, ਥੋੜਾ ਜਿਹਾ ਜਿਵੇਂ ਸਕ੍ਰੈਚ ਜਿਹਾ ਪਿਆ ਹੋਇਆ ਹੁੰਦਾ ਇਹ 'ਚ, ਟੋਆ ਜਿਹਾ, ਇਸ ਤਰੀਕੇ ਨਾਲ। ਤੇ ਚਲੋ ਆਪਾਂ ਇਹਨੂੰ ਇਸੇ ਤਰ੍ਹਾਂ ਹੀ ਉਬਾਲ ਲੈਨੇ ਆ ਜੀ। ਤੇ ਹੁਣ ਆਪਾਂ ਇੱਧਰ ਲੈ ਲਿਆ ਪਾਣੀ ਜੀ, ਤੇ ਪਾਣੀ ਦੇ ਵਿੱਚ ਆਪਾਂ ਅੰਡੇ ਰੱਖ ਲਾਂਗੇ। ਇਹ ਹਲਕੇ ਹਲਕੇ ਹੱਥ ਨਾਲ ਰੱਖ ਲੈਣਾ ਜੀ। ਤੇ ਚਲੋ ਆਪਾਂ ਤੁਹਾਨੂੰ ਦੱਸਦੇ ਹਾਂ, ਸਾਰੇ ਅੰਡੇ ਆਪਾਂ ਇਹ ਉਬਾਲਣੇ ਹੈਗੇ ਹੈਗੇ। ਇਸ ਤਰੀਕੇ ਨਾਲ ਅੰਡੇ ਇਹ ਬਿਲਕੁਲ ਨੀਚੇ ਬੈਠ ਗਏ ਜੀ ਸਾਰੇ, ਕੋਈ ਵੀ ਅੰਡਾ ਤੈਰ ਕੇ ਉੱਪਰ ਨਹੀਂ ਆ ਰਿਹਾ। ਜੇਕਰ ਕੋਈ ਅੰਡਾ ਉੱਪਰ ਤੈਰ ਕੇ ਆਉਂਦਾਗਾ ਤਾਂ ਉਹ ਅੰਡਾ ਤੁਸੀਂ ਕਦੇ ਵੀ ਨਾ ਉਬਾਲਿਓ, ਤੇ ਉਹਦਾ ਤੁਸੀਂ ਆਮਲੇਟ ਵਗੈਰਾ ਬਣਾ ਸਕਦੇ ਆ। ਤੇ ਆਪਣੇ ਇਹ ਜਿਹੜੇ ਆਪਾਂ ਅੰਡੇ ਲਿੱਤੇ ਹੈਗੇ ਤੇ ਇਹ ਸਾਰੇ ਪਾਣੀ ਦੇ ਵਿੱਚ ਡੁੱਬ ਚੁੱਕੇ ਹੈਗੇ ਪੂਰੇ। ਤੇ ਚਲੋ ਜੀ, ਹੁਣ ਆਪਾਂ ਇਹਨੂੰ ਰੱਖਦੇ ਹਾਂ ਗੈਸ ਤੇ। ਤੇ ਆਪਾਂ ਪਾਣੀ ਸਿਰਫ ਓਨਾ ਕੁ ਲੈਤਾ ਜਿੰਨਾ ਕੁ ਇਹ ਅੰਡੇ 'ਚ ਡੁੱਬ ਚੁੱਕੇ ਹੈਗੇ, ਤੇ ਆਪਾਂ ਜ਼ਿਆਦਾ ਪਾਣੀ ਨਹੀਂ ਲਵਾਂਗੇ ਕਿਉਂਕਿ ਗੈਸ ਵੀ ਜ਼ਿਆਦਾ ਇਹਦੇ ਵਿੱਚ ਵੇਸਟ ਹੋਊਗੀ ਤੇ ਟਾਈਮ ਵੀ ਜ਼ਿਆਦਾ ਲੱਗੂਗਾ। ਤੇ ਇਸ ਤਰੀਕੇ ਨਾਲ ਆਪਾਂ ਇੰਨਾ ਕੁ ਪਾਣੀ ਲੈ ਲਿਆ ਇਹ। ਲੋ ਜੀ, ਹੁਣ ਆਪਾਂ ਗੈਸ ਔਨ ਕਰ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਥੋੜਾ ਜਿਹਾ ਨਮਕ।
ਤੇ ਹੁਣ ਆਪਾਂ ਬਿਲਕੁਲ ਘੱਟ ਗੈਸ ਤੇ ਪਕਾਵਾਂਗੇ ਜੀ ਇਹਨੂੰ, ਤੇ ਆਪਾਂ ਜ਼ਿਆਦਾ ਤੇਜ਼ ਨਹੀਂ ਕਰਾਂਗੇ ਗੈਸ। ਤੇ ਭਾਂਡਾ ਤੁਸੀਂ ਇਸੇ ਤਰ੍ਹਾਂ ਥੋੜਾ ਜਿਹਾ ਖੁੱਲਾ ਹੀ ਰਹਿਣਾ ਜਦੋਂ ਅੰਡੇ ਉਬਾਲਣਾ ਆਗੇ, ਨਹੀਂ ਤੇ ਕਈ ਵਾਰ ਇੱਕ ਦੂਸਰੇ ਦੇ ਵਿੱਚ ਵੱਜ ਵੱਜ ਕੇ ਵੀ ਫੁੱਟ ਜਾਂਦੇ ਆ ਅੰਡੇ ਉਬਲਦੇ ਸਮੇਂ। ਤੇ ਥੋੜਾ ਜਿਹਾ ਖੁੱਲਾ ਹੀ ਬਰਤਨ ਲੈ ਲੈਣਾ ਜਿਹਦੇ ਵਿੱਚ ਅੰਡੇ ਉਬਾਲਣੇ। ਤੇ ਹੁਣ ਆਪਾਂ ਜੀ ਗੈਸ ਬਿਲਕੁਲ ਘੱਟ ਕਰਿਆ ਹੋਇਆਗਾ। ਤੇ ਇਧਰ ਆਪਾਂ ਇੱਕ ਲੈ ਲਾਂਗੇ ਪਲੇਟ ਤੇ ਇਸ ਤਰੀਕੇ ਨਾਲ ਇਹਨੂੰ ਢੱਕ ਦਾਂਗੇ। ਹਲਕੀ ਜਿਹੀ ਵਿਰਲ ਰੱਖਾਂਗੇ ਆਪਾਂ, ਪੂਰਾ ਨਹੀਂ ਇਹਨੂੰ ਕਵਰ ਕਰਦੇ ਹੈਗੇ ਆਪਾਂ ਇਸ ਤਰੀਕੇ ਨਾਲ। ਤੇ ਹੁਣ ਆਪਾਂ ਬਿਲਕੁਲ ਘੱਟ ਗੈਸ ਤੇ ਇੱਕ ਉਬਾਲਾ ਆਉਣ ਦੇਵਾਂਗੇ ਜੀ ਅੰਡਿਆਂ ਨੂੰ। ਲੋ ਜੀ, ਹੁਣ ਦੇਖੋ ਪਹਿਲਾ ਉਬਾਲਾ ਆ ਗਿਆ ਅੰਡਿਆਂ ਨੂੰ। ਤੇ ਹੁਣ ਆਪਾਂ ਇਹਨੂੰ 3 ਤੋਂ 4 ਮਿੰਟ ਇਸੇ ਤਰ੍ਹਾਂ ਹੀ ਹੋਰ ਪਕਾਵਾਂਗੇ। ਪਹਿਲਾ ਉਬਾਲਾ ਆ ਚੁੱਕਿਆ ਜੀ, ਇਹ ਤੁਸੀਂ ਦੇਖ ਸਕਦੇ ਆ। ਤੇ ਕੋਈ ਵੀ ਅੰਡਾ ਹਜੇ ਤੱਕ ਨਹੀਂ ਫਟਿਆ ਹੈਗਾ, ਇਹ ਵੇਖੋ ਬਿਲਕੁਲ ਸਹੀ ਹੈ ਸਾਰੇ ਅੰਡੇ। ਤੇ 3 ਤੋਂ 4 ਮਿੰਟ ਆਪਾਂ ਪਕਾਵਾਂਗੇ ਜੀ ਇਹਨੂੰ ਹੋਰ ਇਸੇ ਤਰ੍ਹਾਂ ਹੀ। ਤੇ ਲੋ ਜੀ, ਹੁਣ ਆਪਣੇ ਅੰਡੇ ਇਹ ਬਿਲਕੁਲ ਉਬਲ ਕੇ ਤਿਆਰ ਹੈਗੇ ਤੇ ਆਪਾਂ ਤੁਹਾਨੂੰ ਦਿਖਾਉਣੇ ਆਂਗੇ। ਤੇ ਗੈਸ ਆਪਾਂ ਬੰਦ ਕਰ ਦਈਏ। ਤੇ ਵੇਖੋ ਕੋਈ ਵੀ ਅੰਡਾ ਨਹੀਂ ਫਟਿਆ ਹੈਗਾ। ਤੇ ਹੁਣ ਆਪਾਂ ਸਾਰੇ ਅੰਡੇ ਕੱਢ ਲਾਂਗੇ ਇਸੇ ਤਰੀਕੇ ਨਾਲ ਹੀ ਪਲੇਟ ਦੇ ਵਿੱਚ। ਲੋ ਜੀ, ਆਪਾਂ ਅੰਡੇ ਕੱਢ ਲਏ ਪਲੇਟ ਦੇ ਵਿੱਚ। ਤੇ ਹੁਣ ਇਹ ਗਰਮ ਪਾਣੀ ਆਪਾਂ ਡੋਲ ਦਾਂਗੇ ਜੀ, ਤੇ ਇਹਦੇ ਵਿੱਚ ਨਾਲ ਦੀ ਨਾਲ ਆਪਾਂ ਠੰਡਾ ਪਾਣੀ ਪਾ ਲਾਂਗੇ।
ਤੇ ਤੁਸੀਂ ਇੱਥੇ ਹੋਰ ਵੀ ਬਰਤਨ ਲੈ ਸਕਦੇ ਆ, ਤੇ ਆਪਾਂ ਇੱਥੇ ਇਹੀ ਬਰਤਨ ਲੈ ਲਿਆ ਜੀ। ਤੇ ਇਹਦੇ ਵਿੱਚ ਹੀ ਜਿਹੜੇ ਆਪਾਂ ਅੰਡੇ ਇਹ ਉਬਾਲੇ ਸੀ, ਤੇ ਇਹਨਾਂ ਨੂੰ ਠੰਡੇ ਹੋਣ ਲਈ ਰੱਖ ਦਾਂਗੇ ਠੰਡੇ ਪਾਣੀ ਦੇ ਵਿੱਚ। ਨਾਲ ਦੀ ਨਾਲ ਤੁਸੀਂ ਕੱਢ ਕੇ ਹੋਰ ਬਰਤਨ ਦੇ ਵਿੱਚ ਵੀ ਪਾ ਸਕਦੇ ਆਂਗੇ ਇਹ। ਤੇ ਆਪਾਂ ਇਹੀ ਬਰਤਨ ਵਰਤਿਆ ਇੱਥੇ, ਜ਼ਿਆਦਾ ਬਰਤਨ ਨਹੀਂ ਲਬੇੜੇ ਹੋਰ। ਦੇਖੋ ਜੀ, ਹੁਣ ਇਹ ਠੰਡੇ ਹੋ ਜਾਣਗੇ। 2-3 ਮਿੰਟਾਂ ਬਾਅਦ ਆਪਾਂ ਇਹਨਾਂ ਨੂੰ ਛਿੱਲ ਕੇ ਦਿਖਾਵਾਂਗੇ ਤੁਹਾਨੂੰ। ਤੇ ਲਓ ਜੀ, ਹੁਣ ਆਪਾਂ ਇਹ ਅੰਡੇ ਕੱਢ ਕੇ ਦਿਖਾਉਣੇ ਆ ਤੁਹਾਨੂੰ। ਤੇ ਠੰਡੇ ਹੋ ਗਏ ਇਹ ਹੁਣ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਕੱਢ ਕੇ ਦਿਖਾਉਣੇ ਅੰਡੇ ਇਹ। ਤੇ ਠੰਡਾ ਹੋ ਗਿਆ, ਵੈਸੇ ਤਾਂ ਪਾਣੀ ਇਹ ਠੰਡਾ ਹੀ ਸੀਗਾ ਤੇ ਠੰਡੇ ਹੋ ਗਏ। ਤੇ ਹੁਣ ਆਪਾਂ ਤੁਹਾਨੂੰ ਛਿੱਲ ਕੇ ਦਿਖਾਵਾਂਗੇ ਇਹ। ਸਾਰੇ ਅੰਡੇ ਕੱਢ ਲਾਂਗੇ ਇਹ ਆਪਾਂ ਪਲੇਟ ਦੇ ਵਿੱਚ ਹੀ ਵਾਪਸ। ਤੇ ਲਓ ਜੀ, ਹੁਣ ਆਪਾਂ ਜਿਹੜਾ ਸਭ ਤੋਂ ਪਹਿਲਾਂ ਉਹੀ ਅੰਡਾ ਦਿਖਾਵਾਂਗੇ ਤੁਹਾਨੂੰ। ਇਹ ਜਿਹੜਾ ਥੋੜਾ ਜਿਹਾ ਕਰੈਕ ਜਿਹੇ ਆਏ ਪਏ ਸੀ ਤੇ ਉਹੀ ਅੰਡਾ ਆਪਾਂ ਤੁਹਾਨੂੰ ਭੰਨ ਕੇ ਦਿਖਾਵਾਂਗੇ। ਤੇ ਪਾਣੀ ਦੇ ਵਿੱਚ ਤੁਸੀਂ ਵੇਖ ਹੀ ਚੁੱਕੇ ਆਂਗੇ, ਬਿਲਕੁਲ ਵੀ ਇਹ ਫਟਿਆ ਨਹੀਂ ਹੈਗਾ। ਬਾਕੀ ਤੁਸੀਂ ਸਾਰੇ ਅੰਡੇ ਇਹ ਦੇਖ ਸਕਦੇ ਆ ਜੀ, ਕੋਈ ਵੀ ਅੰਡਾ ਨਹੀਂ ਉੱਤੋਂ ਫੁੱਟਿਆ ਹੈਗਾਗਾ, ਕਿਸੇ ਅੰਡੇ 'ਚ ਨਹੀਂ ਤਰੇੜ ਆਈ ਹੈਗੀ। ਤੇ ਉਹ ਅੰਡਾ ਆਪਾਂ ਤੁਹਾਨੂੰ ਪਹਿਲਾਂ ਹੀ ਦਿਖਾਇਆ ਸੀਗਾ, ਉਹ ਥੋੜਾ ਜਿਹਾ ਪਹਿਲਾਂ ਹੀ ਤਰੇੜ ਜੀ ਚੱਲੀ ਹੋਈ ਸੀ ਉਹ 'ਚ। ਤੇ ਆਪਾਂ ਭੰਨ ਕੇ ਦਿਖਾਉਂਦੇ ਆ ਤੁਹਾਨੂੰ। ਕਈ ਵਾਰ ਜੀ ਜਿਵੇਂ ਅੰਡਾ ਘੱਟ ਪੱਕਿਆ ਹੋਵੇ ਤਾਂ ਅੰਡੇ ਦੀ ਚਮੜੀ ਜੀ ਨਾਲ ਹੀ ਝੜਦੀ ਰਹਿੰਦੀ ਹੈ। ਤੇ ਆਹ ਤੁਸੀਂ ਵੇਖ ਸਕਦੇ ਆ, ਬਿਲਕੁਲ ਸਹੀ ਆਪਣੇ ਛਿਲਕਾ ਲਹਿ ਗਿਆ ਇਹਦਾ ਬਿਲਕੁਲ ਹੀ। ਹੋਰ ਵੀ ਆਪਾਂ ਤੁਹਾਨੂੰ ਛਿੱਲ ਕੇ ਦਿਖਾਉਣੇ ਆ। ਤੇ ਲਓ ਜੀ, ਇਸੇ ਤਰ੍ਹਾਂ ਹੀ ਆਪਾਂ ਇਹ ਸਾਰੇ ਅੰਡੇ ਤੁਹਾਨੂੰ ਛਿੱਲ ਕੇ ਦਿਖਾ ਦਾਂਗੇ ਜੀ। ਕਈ ਵਾਰ ਜੇ ਅੰਡੇ ਘੱਟ ਪੱਕੇ ਹੁੰਦੇ ਆ ਤਾਂ ਇਹ ਜਿਹੜੀ ਚਮੜੀ ਜੀ ਹੁੰਦੀ ਆ ਅੰਡਿਆਂ ਦੇ ਛਿਲਕਿਆਂ ਦੇ ਨਾਲ ਹੀ ਲਹਿੰਦੀ ਰਹਿੰਦੀ ਹੁੰਦੀ ਆ, ਤੇ ਅੰਡੇ ਨਾ ਅਗੜ ਦੁਗੜੇ ਜੇ ਹੋਰ ਹੀ ਲੱਗਦੇ ਹੈਗੇ ਜਦੋਂ ਆਪਾਂ ਛਿੱਲ ਕੇ ਰੱਖਦੇ ਆਂਗੇ। ਤੇ ਵੇਖੋ, ਤੁਸੀਂ ਵੇਖ ਸਕਦੇ ਆ ਬਿਲਕੁਲ, ਤੇ ਇੱਕਦਮ ਸਾਫ਼ ਅੰਡੇ ਇਹ ਛਿੱਲ ਹੋ ਰਹੇ ਹੈਗੇ। ਦੇਖੋ, ਕਿਤੋਂ ਵੀ ਅੰਡੇ ਤੇ ਇਹ ਐ ਨਹੀਂ ਹੈਗਾ ਵੀ ਕਿਤੋਂ ਇਹ ਅਲੱਗ ਤੋਂ ਇਹ ਨਾਲ ਲਹਿ ਗਿਆ ਅੰਡਾ ਛਿਲਕੇ ਦੇ, ਬਿਲਕੁਲ ਸਾਫ਼ ਹੈਗੇ। ਤੇ ਹੁਣ ਆਪਾਂ ਇਸੇ ਤਰ੍ਹਾਂ ਹੀ ਸਾਰੇ ਅੰਡੇ ਛਿੱਲ ਲਈਏ। ਲਓ ਜੀ, ਹੁਣ ਤੁਸੀਂ ਦੇਖ ਸਕਦੇ ਹੋ ਸਾਰੇ ਅੰਡੇ ਆਪਾਂ ਛਿੱਲ ਲਏ ਹੈਗੇ। ਤੇ ਹੁਣ ਆਪਾਂ ਤੁਹਾਨੂੰ ਕੱਟ ਕੇ ਦਿਖਾਵਾਂਗੇ। ਇਸ ਤਰੀਕੇ ਨਾਲ ਅੰਡੇ ਆਪਣੇ ਬਿਲਕੁਲ ਸਹੀ ਪੱਕੇ ਹੋਏ ਹੈਗੇ, ਇਹ ਵੇਖੋ।
ਤੇ ਬਹੁਤ ਹੀ ਵਧੀਆ ਅੰਡੇ ਪੱਕ ਕੇ ਤਿਆਰ ਹੋਏ ਆ ਜੀ। ਨਾ ਜ਼ਿਆਦਾ ਇਹ ਜ਼ਿਆਦਾ ਪੱਕੇ ਆ ਤੇ ਨਾ ਹੀ ਘੱਟ, ਤੇ ਬਿਲਕੁਲ ਸਹੀ ਅੰਡੇ ਪੱਕ ਕੇ ਤਿਆਰ ਹੋਏ ਆ, ਨਾ ਹੀ ਕਿਤੋਂ ਇਹ ਫਟੇ ਆ ਜੀ। ਤੇ ਇਸ ਤਰੀਕੇ ਨਾਲ ਤੁਸੀਂ ਵੀ ਅੰਡੇ ਉਬਾਲ ਸਕਦੇ ਆ ਜੀ। ਤੇ ਇਹ ਸਹੀ ਤਰੀਕਾ ਜੀ ਅੰਡੇ ਉਬਾਲਣ ਦਾ ਬਿਲਕੁਲ। ਤੇ ਉਮੀਦ ਆ ਕਿ ਤੁਹਾਨੂੰ ਇਹ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ ਜੀ। ਤੇ ਜੇਕਰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਆ ਤਾਂ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਮਿਲਦੇ ਆ ਕਿਸੇ ਹੋਰ ਵੀਡੀਓ ਨਾਲ।